Class 8th exercise 2.2, ਪੰਜਵਾਂ ਸਵਾਲ। ਇੱਕ ਦੋ ਅੰਕ ਵਾਲੀ ਸੰਖਿਆ ਦੇ ਅੰਕਾਂ ਦਾ ਜੋੜਫਲ 9 ਹੈ। ਜਦੋਂ ਅਸੀਂ ਅੰਕਾਂ ਨੂੰ ਉਲਟਾਉਂਦੇ ਹਾਂ ਤਾਂ ਨਵੀਂ ਬਣੀ ਸੰਖਿਆ ਅਸਲ ਸੰਖਿਆ ਤੋਂ 27 ਜ਼ਿਆਦਾ ਹੈ। ਨਵੀਂ ਬਣੀ ਸੰਖਿਆ ਅਸਲ ਸੰਖਿਆ ਤੋਂ 27 ਵੱਧ ਹੈ, ਜ਼ਿਆਦਾ ਹੈ, ਸੰਖਿਆ ਪਤਾ ਕਰੋ। ਤਾਂ ਇਹਨੂੰ ਸੋਲਵ ਕਰਦੇ ਹਾਂ। ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਜੋੜ, ਦੋ ਅੰਕਾਂ ਵਾਲੀ ਸੰਖਿਆ ਮਤਲਬ ਇਕਾਈ ਤੇ ਦਹਾਈ। ਮੰਨ ਲਓ ਇਕਾਈ ਬਰਾਬਰ x, ਦਹਾਈ ਬਰਾਬਰ, ਇਹਨਾਂ ਨੇ ਜੋੜ 9 ਕਿਹਾ ਹੈ, ਤਾਂ ਇਹਦੇ ਵਿੱਚ ਲਿਖਾਂਗੇ 9 ਮਾਈਨਸ 1। ਜੇਕਰ ਇੱਕ ਆਪਾਂ x ਮੰਨ ਲਿਆ, ਦੂਜਾ 9 ਮਾਈਨਸ x ਹੋਏਗਾ। ਸੰਖਿਆ ਕੀ ਹੁੰਦੀ ਹੈ? ਇਹਨੂੰ ਮੂਲ ਸੰਖਿਆ ਲਿਖ ਦਿਆ ਕਰੋ। ਮੂਲ ਸੰਖਿਆ ਬਰਾਬਰ, ਮੂਲ ਸੰਖਿਆ ਹੁੰਦੀ ਹੈ 10 ਗੁਣਾ ਦਹਾਈ ਪਲੱਸ ਇਕਾਈ। 10 ਗੁਣਾ ਦਹਾਈ ਕਿੰਨਾ ਹੈ? 9 ਮਾਈਨਸ x plus ਇਕਾਈ ਕਿੰਨੀ ਹੈ? X। 10 ਨਾਇਆ 90 ਮਾਈਨਸ 10 ਗੁਣਾ x 10x plus x ਬਰਾਬਰ 90 ਮਾਈਨਸ ਦੇ 10x plus ਦਾ x minus ਦੇ 9x। ਅੰਕਾਂ ਨੂੰ ਉਲਟਾ ਕੇ ਬਣੀ ਸੰਖਿਆ। ਅੰਕਾਂ ਨੂੰ ਉਲਟਾਈਏ ਤਾਂ ਜੋ ਦਹਾਈ ਦਾ ਅੰਕ ਹੈ ਉਹ ਇਕਾਈ ਦਾ ਬਣ ਜੂਗਾ, ਜੋ ਇਕਾਈ ਵਾਲਾ ਹੈ ਦਹਾਈ ਬਣੂਗਾ। ਦਹਾਈ ਨੂੰ 10 ਨਾਲ ਗੁਣਾ ਕਰਨਾ ਹੈ, ਸਥਾਨ ਬਦਲੇ ਹੈ, ਇੱਥੇ ਇਕਾਈ ਆ ਜੂਗਾ, ਇਕਾਈ ਦੀ ਥਾਂ ਤੇ ਆਪਾਂ x ਮੰਨਿਆ ਹੋਇਆ ਹੈ, ਤਾਂ 10 ਗੁਣਾ x ਇਕਾਈ ਦਾ ਅੰਕ ਵਿੱਚ ਜੋੜ ਦਿਓ 9 ਮਾਈਨਸ x। 10 ਨੂੰ x ਨਾਲ ਗੁਣਾ ਕੀਤਾ 10x plus 9 minus x, 10 ਚੋਂ x ਗਿਆ 9x plus 9। ਪ੍ਰਸ਼ਨ ਅਨੁਸਾਰ ATQ, according to the question, ਇਹਨਾਂ ਨੇ ਕੀ ਕਿਹਾ ਹੈ? ਮੂਲ ਸੰਖਿਆ, ਮੂਲ ਸੰਖਿਆ ਕਿੰਨੀ ਹੈ ਜਿਹੜੀ, ਕਹਿਣ ਦਾ ਭਾਵ ਅਸਲ ਸੰਖਿਆ ਲਿਖਿਆ ਹੋਇਆ ਇਹਨਾਂ ਨੇ, ਆਪਾਂ ਮੂਲ ਸੰਖਿਆ ਲਿਖਿਆ, ਇਹਨੂੰ ਲਿਖਿਆ ਹੋਇਆ 90 ਮਾਈਨਸ 9x। ਅੰਕਾਂ ਦੇ ਸਥਾਨ ਉਲਟਾਉਂਦੇ ਹਾਂ ਤਾਂ ਨਵੀਂ ਸੰਖਿਆ ਅਸਲ ਸੰਖਿਆ ਤੋਂ 27 ਵੱਧ ਹੈ। ਅਸਲ ਸੰਖਿਆ ਇਹ ਆ ਗਈ, ਇਸ ਤੋਂ 27 ਵੱਧ ਕਿਹੜੀ ਸੰਖਿਆ ਹੈ? 9x plus 9। ਔਰ 90 ਤੇ 27 ਕਿੰਨੇ ਹੁੰਦੇ ਆ? 117 ਮਾਈਨਸ 9x ਬਰਾਬਰ 9x plus 9।
ਮਾਈਨਸ ਦਾ 9x, ਆ ਪਲੱਸ 9x ਖੱਬੇ ਹੱਥ ਆ ਕੇ ਮਾਈਨਸ 9x ਹੋ ਗਿਆ। 9 117 ਪਲੱਸ ਦਾ ਸੱਜੇ ਹੱਥ ਜਾ ਕੇ ਮਾਈਨਸ 117 ਆ ਗਿਆ। 9 ਤੇ 9 18x ਬਰਾਬਰ, ਇਹਨੂੰ 17 ਦੇ ਵਿੱਚੋਂ 9 ਗਏ ਕਿੰਨੇ ਬਚਦੇ ਆ? 8। 108 ਕਾਹਦੇ ਵਧੇ? ਮਾਈਨਸ ਦੇ, ਮਾਈਨਸ ਤੇ ਮਾਈਨਸ ਕੱਟਿਆ ਗਿਆ। ਬਟੇ ਦੇ ਵਿੱਚ 18 ਕਰ ਦਿਓ, ਕਰਤਾ। 18 ਤੇ 18 ਕੱਟਿਆ ਗਿਆ। 18 ਤੇ ਦੇਖੋ ਕਿੰਨੇ ਕਿੰਨੇ ਤੇ ਜਾਏਗਾ, 18 ਛਿਕਾ 108, 18 ਛਿਕਾ 108। X ਬਰਾਬਰ ਆਪਾਂ ਕਿੰਨਾ ਕਰ ਲਿਆ? 6। ਫਿਰ ਉਸ ਤੋਂ ਬਾਅਦ ਅਸਲ ਸੰਖਿਆ ਪਤਾ ਕਰਨੀ ਹੈ, ਜਿਹਨੂੰ ਆਪਾਂ ਮੂਲ ਸੰਖਿਆ ਲਿਖਿਆ ਹੋਇਆ ਹੈ। ਮੂਲ ਸੰਖਿਆ ਬਰਾਬਰ 90 ਮਾਈਨਸ 9x, 90 minus 9 ਗੁਣਾ 6, 90 ਮਾਈਨਸ 54 ਬਰਾਬਰ 6, 9, 9 ਦੀ ਜਗ੍ਹਾ ਰਹਿ ਗਿਆ 5, ਹਾਂ 9 ਦੀ ਜਗ੍ਹਾ ਰਹਿ ਗਿਆ 8, 8 ਚੋਂ 5 ਗਏ 3। 90 ਵਿੱਚੋਂ 54 ਘਟਾ ਦਈਏ ਤਾਂ ਆਨਸਰ ਕਿੰਨਾ ਆ ਗਿਆ? 36। ਛੇਵੇਂ ਸਵਾਲ ਦੀ ਸਟੇਟਮੈਂਟ, ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ 6 ਸਾਲ ਵੱਧ ਹੈ। 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ 4 ਗੁਣਾ ਸੀ। ਦੋਨਾਂ ਦੀ ਵਰਤਮਾਨ ਉਮਰ ਪਤਾ ਕਰੋ। ਮੰਨ ਲਓ ਅਬਦੁਲ ਦੀ ਉਮਰ ਜਿਹੜੀ ਵਰਤਮਾਨ ਉਮਰ ਹੈ x ਮੰਨ ਲਈ। ਮੰਨ ਲਓ ਅਬਦੁਲ ਦੀ ਉਮਰ ਬਰਾਬਰ x ਸਾਲ, ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ 6 ਸਾਲ ਵੱਧ ਹੈ। ਅਬਦੁਲ ਦੀ ਉਮਰ x ਹੈ, ਉਹਦੇ ਤੋਂ 6 ਵੱਧ ਹੈ, x 6 ਸਾਲ। ਪ੍ਰਸ਼ਨ ਅਨੁਸਾਰ ATQ ਲਿਖਤਾ। 6 ਸਾਲ ਪਹਿਲਾਂ ਦੋਨਾਂ ਦੀ ਉਮਰ ਘੱਟ ਸੀ, ਤਾਂ ਆਪਾਂ ਇਹਨੂੰ ਲਿਖਾਂਗੇ 6 ਸਾਲ ਪਹਿਲਾਂ x 6 ਬਰਾਬਰ x 6, ਇਹ ਵੀ ਘੱਟ ਸੀ, 6 ਤੇ 6 ਕੱਟੇ ਗਏ। ਇਹਨਾਂ ਨੇ ਕੀ ਕਿਹਾ? 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਕਿਹੜੀ ਹੈ? X ਵਾਲੀ, ਆਹ ਵਾਲੀ x, ਇਹ ਵਾਲੀ ਹੈ। 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ 4 ਗੁਣਾ ਸੀ। ਅਬਦੁਲ ਦੀ ਉਮਰ 6 ਸਾਲ ਪਹਿਲਾਂ ਕਿੰਨੀ ਸੀ? X 6, ਉਹਦਾ 4 ਗੁਣਾ, ਬ੍ਰੈਕਟ ਖੋਲ੍ਹੋ, 4 ਗੁਣਾ x 4x minus 4 ਛਿਕਾ 24 ਬਰਾਬਰ x, 4x minus x, ਅਬ ਮਾਈਨਸ 24 ਸੱਜੇ ਹੱਥ ਜਾ ਕੇ ਪਲੱਸ 24 ਆ ਗਿਆ, 3x ਬਰਾਬਰ 24 ਆ ਗਿਆ। ਬਟੇ ਦੇ ਵਿੱਚ ਕੀ ਕਰ ਦੇਣਾ? 3 3 3 ਤੇ 3 ਕੱਟਿਆ ਗਿਆ, 3 8 24, x ਬਰਾਬਰ 8 ਆ ਗਿਆ। ਹੁਣ ਦੋਨਾਂ ਦੀਆਂ ਉਮਰਾਂ ਲਿਖੋ। ਅਬਦੁਲ ਦੀ ਉਮਰ x ਸਾਲ ਬਰਾਬਰ x ਦੀ ਕੀਮਤ ਕਿੰਨੀ ਕੱਢੀ ਹੋਈ ਹੈ? 8 ਸਾਲ। ਪ੍ਰੀਤ ਦੀ ਉਮਰ x plus 6 ਹੈ, 8 ਪਲੱਸ 6 ਬਰਾਬਰ 14 ਸਾਲ। ਦੋਨੇ ਆਨਸਰ ਆ ਗਏ 8 ਸਾਲ ਤੇ 14 ਸਾਲ, ਇਹੀ ਆਨਸਰ। ਸੱਤਵਾਂ ਸਵਾਲ, 12 ਸਾਲ ਬਾਅਦ ਮੈਂ ਆਪਣੇ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋਵਾਂਗਾ, ਮੇਰੀ ਵਰਤਮਾਨ ਉਮਰ ਪਤਾ ਕਰੋ। ਮੰਨ ਲਓ ਵਰਤਮਾਨ ਉਮਰ, ਮੰਨ ਲਓ ਵਰਤਮਾਨ ਉਮਰ ਬਰਾਬਰ x ਸਾਲ। ਪ੍ਰਸ਼ਨ ਅਨੁਸਾਰ, ਅਕੋਰਡਿੰਗ ਟੂ the question ਕੀ ਕਹਿੰਦਾ? 12 ਸਾਲ ਪਹਿਲਾਂ x minus 12 ਹੋ ਗਿਆ, 12 ਸਾਲ ਬਾਅਦ, ਬਾਅਦ ਦਾ ਮਤਲਬ x plus 12, ਮੈਂ ਆਪਣੀ 4 ਸਾਲ ਪਹਿਲਾਂ ਦੀ ਉਮਰ ਦਾ, 4 ਸਾਲ ਪਹਿਲਾਂ x minus 4, ਦੇਖੋ ਆ ਪਲੱਸ ਹੋਇਆ ਤਾਂ ਵੱਡੀ ਆ, ਛੋਟੀ ਹੈ, ਤਾਂ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋ ਜਾਵਾਂਗਾ, ਗੁਣਾ 3 ਕਰ ਦਿਓ, x plus 12 ਬਰਾਬਰ 3 ਗੁਣਾ x 3x, 3 ਚੌਕੇ 12, x minus 3x, ਇੱਧਰ ਪਲੱਸ ਦਾ 3x ਹੈ, ਖੱਬੇ ਹੱਥ ਆ ਕੇ ਮਾਈਨਸ 3x ਹੋ ਗਿਆ, ਮਾਈਨਸ 12 ਆ ਪਲੱਸ 12 ਸੱਜੇ ਹੱਥ ਜਾ ਕੇ ਮਾਈਨਸ 12 ਹੋ ਗਿਆ, x ਦੇ ਵਿੱਚੋਂ 3x ਗਏ ਮਾਈਨਸ ਦਾ 2x ਹੋ ਗਿਆ, ਬਰਾਬਰ ਮਾਈਨਸ 24 ਕੱਟੇ ਗਏ, ਬਟੇ 'ਚ 2 ਕਰ ਦਿਓ ਕਿਉਂਕਿ x ਦੇ ਨਾਲ 2 ਆ, 2 ਤੇ 2 ਕੱਟੇ ਗਿਆ, 2 ਵਾਰੀਆ 24, x ਦਾ ਮੁੱਲ ਕਿੰਨਾ ਆ ਗਿਆ? 12। ਵਰਤਮਾਨ ਉਮਰ ਬਰਾਬਰ x ਸਾਲ ਬਰਾਬਰ 12 ਸਾਲ ਆਨਸਰ। ਅੱਠਵਾਂ ਸਵਾਲ, ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਦੁੱਗਣਾ ਹੈ। ਕਾਵਿਆ ਛੋਟੀ ਹੈ ਤੇ ਮੰਨ ਲਓ ਕਾਵਿਆ ਦੀ ਉਮਰ, ਮੰਨ ਲਓ ਕਾਵਿਆ ਦੀ ਉਮਰ ਬਰਾਬਰ x ਸਾਲ, ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਦੁੱਗਣਾ ਹੈ। ਕਾਵਿਆ ਦੀ ਉਮਰ x ਹੈ ਤੇ ਇਹਦਾ 2x ਸਾਲ। ਅਕੋਰਡਿੰਗ ਟੂ the question, ਪ੍ਰਸ਼ਨ ਅਨੁਸਾਰ, ਪ੍ਰਸ਼ਨ ਆਪਾਂ ਨੂੰ ਕੀ ਕਿਹਾ ਹੈ? ਜੇ ਕਾਵਿਆ ਦੀ ਉਮਰ ਵਿੱਚੋਂ 6 ਘਟਾ ਦਿੱਤੇ ਜਾਣ, ਕਾਵਿਆ ਦੀ ਉਮਰ ਵਿੱਚੋਂ 6 ਘਟਾ ਦੇਣ, ਕਾਵਿਆ ਦੀ ਉਮਰ x ਉਹਦੇ ਵਿੱਚੋਂ 6 ਘਟਾ ਦਿੱਤੇ ਜਾਣ, ਅਤੇ ਜੀਆ ਦੀ ਉਮਰ ਵਿੱਚ 4 ਜੋੜ ਦਿੱਤੇ ਜਾਣ। ਜੀਆ ਦੀ ਉਮਰ 2x ਹੈ, ਉਹਦੇ ਵਿੱਚ 4 ਜੋੜ ਦਿੱਤੇ ਜਾਣ, 4 ਜੋੜਤਾ ਤਾਂ ਜੀਆ ਦੀ ਉਮਰ ਕਾਵਿਆ ਦੀ ਉਮਰ ਦਾ 4 ਗੁਣਾ ਹੋ ਜਾਵੇਗੀ। ਕਾਵਿਆ ਦੀ ਉਮਰ ਦਾ 4 ਗੁਣਾ ਚ ਕਾਵਿਆ ਦੀ ਉਮਰ x minus 6 ਹੈ, ਇਹਦਾ 4 ਗੁਣਾ ਕਰ ਦੇਣਾ ਹੈ। 4 ਨੂੰ x ਨਾਲ ਗੁਣਾ ਕੀਤਾ, 4x minus 4 ਛਿਕਾ 24, 2x plus 4। ਦੋਹਾਂ ਦੀ ਵਰਤਮਾਨ ਉਮਰ ਪਤਾ ਕਰੋ। ਪਹਿਲਾਂ x ਤੋਂ ਕੱਢੋ, 4x plus ਦਾ 2x ਹੈ, ਖੱਬੇ ਹੱਥ ਆ ਕੇ ਮਾਈਨਸ 2x ਹੋ ਜਾਏਗਾ, 4 ਮਾਈਨਸ 24 ਸੱਜੇ ਹੱਥ ਜਾ ਕੇ ਪਲੱਸ 24 ਹੋ ਜਾਏਗਾ। 4 ਦੇ ਵਿੱਚੋਂ 2 ਗਏ, 2x ਹੋ ਗਿਆ, 4 ਤੇ 24 28 ਹੋ ਗਏ। X ਦੇ ਨਾਲ 2 ਹੈ, ਬਟੇ 'ਚ 2 ਕਰ ਦਿਓ, 2 ਚੌਧੀਆ 28, x ਬਰਾਬਰ 14 ਆ ਗਿਆ। ਕਾਵਿਆ ਦੀ ਉਮਰ, ਕਾਵਿਆ ਦੀ ਵਰਤਮਾਨ ਉਮਰ, ਕਾਵਿਆ ਦੀ ਉਮਰ ਬਰਾਬਰ x ਸਾਲ ਬਰਾਬਰ, ਕਾਵਿਆ ਦੀ ਉਮਰ x ਸਾਲ ਬਰਾਬਰ x ਕਿੰਨਾ ਕੱਢਿਆ ਹੋਇਆ ਹੈ? 14 ਸਾਲ। ਜੀਆ ਦੀ ਉਮਰ, ਜੀਆ ਦੀ ਉਮਰ 2x, 2 ਗੁਣਾ 14 ਬਰਾਬਰ 28 ਸਾਲ। 14 ਦੁਨਾ 28 ਸਾਲ। ਆਨਸਰ ਕੀ ਆ ਗਏ? 14 ਸਾਲ ਤੇ 28 ਸਾਲ। ਇਸੇ ਦੇ ਨਾਲ 2.2 ਕੰਪਲੀਟ।